ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਚੌਦਾਂ ਕੁੰਡੇ ਪਾਏ ਆ ਜੀ। ਚੌਦਾਂ ਕੁੰਡੇ ਪਾ ਕੇ ਚੌਦਾਂ ਕੁੰਡੇ ਪਾਏ ਆ ਤੇ ਆਹ ਸਿਲਾਈ ਹੁਣ ਆਪਾਂ ਸਾਰੀ ਉਲਟੀ ਉਲਟੀ ਬਣਾਵਾਂਗੇ। ਹੋਰ ਜੀ, ਜੇ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਮੈਂ ਫਿਰ ਤੋਂ ਕਹਿੰਦੀ ਆ ਕਿ ਮੇਰੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਉਲਟੀ ਸਿਲਾਈ ਬਣਾ ਲਈ ਆਪਾਂ, ਸਿੱਧੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ। ਚੌਦਾਂ ਕੁੰਡੇ ਜਿਹੜੇ ਆਪਾਂ ਪਾਏ ਆ, ਸਿੱਧੇ ਸਿੱਧੇ ਬਣਾ ਕੇ ਕੰਪਲੀਟ ਕਰਦੇ ਹਾਂ। ਡਿਜ਼ਾਈਨ ਤੁਸੀਂ ਬੱਚਿਆਂ ਦੀ ਕੋਟੀ ਸਵੈਟਰ ਵਿੱਚ ਪਾਓ, ਭਾਵੇਂ ਵੱਡਿਆਂ ਦੇ, ਸਿਆਣਿਆਂ ਦੇ, ਕਿਸੇ ਦੇ ਵੀ ਪਾਓ। ਇੱਕ ਰੰਗ ਦਾ ਵੀ ਬਣਾ ਸਕਦੇ ਹਾਂ ਤੇ ਰੰਗਾਂ ਵਿੱਚ ਵੀ ਬਣਾ ਸਕਦੇ ਹਾਂ। ਮੈਂ ਅੱਜ ਤੁਹਾਨੂੰ ਦੋਨੇ ਤਰ੍ਹਾਂ ਹੀ ਦੱਸੂੰਗੀ। ਸਿੱਧੀ ਸਿਲਾਈ ਵੀ ਆਪਾਂ ਬਣਾ ਲਈ, ਉਲਟੀ ਸਿਲਾਈ ਆਪਾਂ ਫਿਰ ਤੋਂ ਬਣਾ ਲੈਂਦੇ ਹਾਂ। ਇਹ ਆਪਾਂ ਜਲਦੀ ਜਲਦੀ ਬਣਾਉਂਦੇ ਹਾਂ ਤਾਂ ਕਿ ਮੈਂ ਥੋੜ੍ਹਾ ਜਿਹਾ ਘੱਟ ਸਮਾਂ ਲੱਗੇ। ਅੱਗੇ ਜਦੋਂ ਡਿਜ਼ਾਈਨ ਬਣਾਵਾਂਗੇ ਤਾਂ ਥੋੜ੍ਹੀ ਜਿਹੀ ਹਲਕੇ 'ਚ ਬਣਾਵਾਂਗੇ। ਹੁਣ ਆਪਾਂ ਆ ਗਏ ਸਿੱਧੇ ਪਾਸੇ, ਆਹ ਕੁੰਡਾ ਤਾਰਿਆ ਆਪਾਂ, ਧਾਗਾ ਅੱਗੇ ਕਰਾਂਗੇ। ਹੁਣ ਸਿੱਧਾ ਪਾਸਾ ਹੈ, ਸਿੱਧੇ ਪਾਸੇ ਹੁਣ ਆਪਾਂ ਸਾਰੇ ਕੁੰਡੇ ਉਲਟੇ ਬਣਾਵਾਂਗੇ ਜੀ। ਆਹ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਆਪਾਂ ਇੱਕ ਕੁੰਡਾ ਤਾਰਿਆ, ਆਹ ਵਾਲਾ ਕੁੰਡਾ ਆਪਾਂ ਸਿੰਪਲ ਬਣਾ ਲਿਆ। ਅੱਗੇ ਆਪਾਂ ਇੱਥੇ ਇਸ ਤਰ੍ਹਾਂ ਵਲ ਪਾ ਕੇ ਫਿਰ ਇੱਕ ਕੁੰਡਾ ਉਲਟਾ, ਫਿਰ ਵਲ ਪਾਵਾਂਗੇ। ਇੱਕ ਕੁੰਡੇ ਤੋਂ ਆਪਾਂ ਦੋ ਦੋ ਕੁੰਡੇ ਬਣਾ ਕੇ ਪਾਵਾਂਗੇ। ਹਰੇਕ ਕੁੰਡੇ ਦੇ ਪਹਿਲਾਂ ਆਪਾਂ ਇਸ ਤਰ੍ਹਾਂ ਸਿਲਾਈ ਤੇ ਵਲ ਪਾ ਲਾਂਗੇ। ਪੂਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾ ਲਵਾਂਗੇ ਇਹ।
ਆਹ ਦੋ ਕੁੰਡੇ ਆਪਾਂ ਇਸ ਤਰ੍ਹਾਂ ਬਣਾ ਲਵਾਂਗੇ। ਵਲ ਪਾ ਵੀ ਸਕਦੇ ਹਾਂ, ਇੱਥੇ ਕੋਈ ਜ਼ਰੂਰੀ ਨਹੀਂ ਹੈਗਾ, ਨਾ ਪਾਓ ਭਾਵੇਂ। ਹੁਣ ਆਪਾਂ ਕੁੰਡਾ ਉਤਾਰਿਆ, ਆਹ ਵਾਲਾ ਕੁੰਡਾ ਤਾਰਾਂਗੇ, ਇੱਕ, ਦੋ ਹੋ ਗਏ, ਤਿੰਨ ਕੁੰਡੇ ਤਾਰਾਂਗੇ ਜੀ। ਤਿੰਨ ਕੁੰਡੇ ਤਾਰ ਕੇ ਧਾਗਾ ਆਪਾਂ ਅੱਗੇ ਕਰਾਂਗੇ, ਧਾਗਾ ਆਪਾਂ ਇੱਧਰ ਕਰ ਲਿਆ ਜੀ। ਇੱਕ ਵਾਰੀ ਆਪਾਂ ਸਿੱਧੇ ਪਾਸੇ ਉਲਟਾ ਬਣਾਵਾਂਗੇ, ਫਿਰ ਧਾਗਾ ਪਿੱਛੇ ਕਰਕੇ ਤਿੰਨੇ ਕੁੰਡੇ ਸਿੱਧੇ ਬਣਾ ਦਾਂਗੇ, ਫਿਰ ਅੱਗੇ ਕਰਾਂਗੇ ਧਾਗਾ, ਫਿਰ ਤੋਂ ਇਹਨੂੰ ਉਲਟਾ ਬਣਾ ਲਵਾਂਗੇ। ਤਿੰਨ ਕੁੰਡਿਆਂ ਤੋਂ ਅਸੀਂ ਸਾਡੇ ਤਿੰਨ ਕੁੰਡੇ ਫੇਰ ਬਣਾ ਲਾਂਗੇ। ਆਹ ਕੁੰਡਾ ਤਾਰਾਂਗੇ, ਇੱਕ, ਦੋ, ਤਿੰਨ, ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਫਿਰ ਇੱਕ ਵਾਰੀ ਕੁੰਡੇ ਉਲਟੇ ਬਣਾ ਲਾਂਗੇ ਤਿੰਨ, ਧਾਗਾ ਪਿੱਛੇ ਕਰਾਂਗੇ, ਸਿੱਧਾ ਬਣਾ ਲਾਂਗੇ, ਫਿਰ ਧਾਗਾ ਅੱਗੇ ਕਰਾਂਗੇ, ਫਿਰ ਤੋਂ ਉਲਟਾ ਬਣਾ ਲਾਂਗੇ ਸਿੱਧੇ ਪਾਸੇ। ਇੱਕ ਕੁੰਡਾ ਤਾਰਾਂਗੇ, ਦੋ, ਤਿੰਨ। ਆਹ ਕੁੰਡਾ ਆਪਾਂ ਛੱਡਣਾ ਹੀ ਹੁੰਦਾ, ਭਾਵੇਂ ਪਹਿਲਾਂ ਛੱਡ ਦਿਓ ਭਾਵੇਂ ਬਾਅਦ ਛੱਡ ਦਿਓ। ਕਈ ਵਾਰੀ ਆਪਾਂ ਨੂੰ ਐ ਭੁਲੇਖਾ ਲੱਗ ਜਾਂਦਾ ਵੀ ਛੱਡਿਆ ਨਹੀਂ। ਇੱਕ ਵਾਰੀ ਉਲਟਾ ਬਣਾਇਆ, ਧਾਗਾ ਪਿੱਛੇ ਕਰਕੇ ਸਿੱਧਾ ਬਣਾਇਆ, ਫਿਰ ਧਾਗਾ ਅੱਗੇ ਕੀਤਾ, ਉਲਟਾ ਬਣਾ ਲਾਂਗੇ। ਤਿੰਨ ਕੁੰਡਿਆਂ ਤੋਂ ਅਸੀਂ ਤਿੰਨ ਕੁੰਡੇ ਆਪਣੇ ਫੇਰ ਬਣਾ ਲਏ। ਆਹ ਸਾਡੇ ਲਾਸਟ ਦੇ ਤਿੰਨ ਕੁੰਡੇ ਰਹਿ ਗਏ ਜੀ। ਇਹਨਾਂ ਨੂੰ ਵੀ ਅਸੀਂ ਇਸੇ ਤਰ੍ਹਾਂ ਬਣਾ ਲਾਂਗੇ। ਇੱਕ ਵਾਰੀ ਉਲਟਾ ਬਣਾਵਾਂਗੇ, ਇੱਕ ਵਾਰੀ ਸਿੱਧਾ, ਇੱਕ ਵਾਰੀ ਫੇਰ ਤੋਂ ਉਲਟਾ। ਆਹ ਕੁੰਡਾ ਅਸੀਂ ਸਿੱਧਾ ਬਣਾ ਲਾਂਗੇ। ਹੁਣ ਸਾਡੀ ਉਲਟੀ ਸਾਈਡ ਅਸੀਂ ਸਾਰੇ ਕੁੰਡੇ ਉਲਟੇ ਉਲਟੇ ਬਣਾ ਲਾਂਗੇ। ਹੁਣ ਅਸੀਂ ਇਹਦੇ ਵਿੱਚ ਚਾਰ ਸਲਾਈਆਂ ਬਣਾ ਲਈਏ, ਜਿਵੇਂ ਆਹ ਹੋ ਗਈਆਂ, ਭਾਵੇਂ ਚਾਰ ਭਾਵੇਂ ਛੇ ਸਲਾਈਆਂ ਦਾ ਗੈਪ ਬਣਾ ਕੇ ਅੱਗੇ ਫਿਰ ਅਸੀਂ ਆਹ ਡਿਜ਼ਾਈਨ ਫੇਰ ਸਟਾਰਟ ਕਰ ਦੇਵਾਂਗੇ ਜੀ।
ਜੇ ਤੁਹਾਨੂੰ ਚੰਗਾ ਲੱਗੇ ਤਾਂ ਭਾਵੇਂ ਦੋ ਸਲਾਈਆਂ ਪਾ ਕੇ, ਮੈਂ ਪਰ ਦੋ ਸਲਾਈਆਂ 'ਚ ਪਾ ਕੇ ਜ਼ਿਆਦਾ ਉਹ ਬਣ ਜਾਂਦਾ ਨੇੜੇ ਨੇੜੇ। ਥੋੜ੍ਹਾ ਜਿਹਾ ਗੈਪ ਪਾ ਕੇ ਬਣਾਓ ਤਾਂ ਬਹੁਤ ਸੋਹਣਾ ਲੱਗਦਾ। ਅਤੇ ਆਪਾਂ ਰੰਗਾਂ ਵਿੱਚ ਵੀ ਪਾ ਸਕਦੇ ਹਾਂ। ਮੈਂ ਤੁਹਾਨੂੰ ਰੰਗਾਂ 'ਚ ਬਣਿਆ ਹੋਇਆ ਦਿਖਾਉਂਦੀ ਹਾਂ ਡਿਜ਼ਾਇਨ। ਦੇਖੋ ਜੀ, ਇਸ ਤਰ੍ਹਾਂ ਬਣਦਾ। ਨੀਚੇ ਮੈਂ ਇਸੇ ਕਲਰ 'ਚ ਪਾਇਆ ਹੋਇਆ, ਉੱਪਰ ਮੈਂ ਇਸ ਰੰਗ 'ਚ ਪਾਇਆ ਜੀ। ਫਿਰ ਆਪਣੇ ਕੋਲ ਨਿੱਕੇ ਨਿੱਕੇ ਕਲਰ ਜਿਵੇਂ ਪਏ ਹੁੰਦੇ ਬਚੇ, ਅਤੇ ਆਪਾਂ ਉਵੇਂ ਪਾ ਕੇ ਅਤੇ ਬੱਚਿਆਂ ਵਾਸਤੇ ਬਣਾ ਸਕਦੇ ਹਾਂ। ਆਪਾਂ ਆਪਣੇ ਕੋਟੀ, ਸਵੈਟਰ, ਜੈਕਟ ਵੀ ਬਣਾ ਸਕਦੇ ਹਾਂ ਜੀ, ਬਹੁਤ ਸੋਹਣੇ ਲੱਗਦੇ ਆ ਲਾਈਟ ਲਾਈਟ ਕਲਰ ਪਾ ਕੇ। ਦੇਖੋ ਕਿੰਨੇ ਸੋਹਣਾ ਬਣਿਆ। ਅਤੇ ਹੋਰ ਮੈਂ ਇੱਕ ਵਾਰੀ ਫੇਰ ਕਹਿੰਦੀ ਹਾਂ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਅਤੇ ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਅਤੇ ਮੇਰੀ ਵੀਡੀਓ ਦੇਖਣ ਲਈ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਆਹ ਗੈਪ ਦੀਆਂ ਸਿਲਾਈਆਂ ਆਪਾਂ ਜਿੰਨੀਆਂ ਆਪਦੀ ਮਰਜ਼ੀ ਨਾਲ ਪਾ ਸਕਦੇ ਹਾਂ। ਦੇਖੋ, ਮੈਂ ਤਾਂ ਛੇ ਛੇ ਸਿਲਾਈਆਂ ਪਾਈਆਂ ਜੀ ਗੈਪ ਦੇਣ ਵਾਸਤੇ। ਅਤੇ ਥੋੜ੍ਹਾ ਜਿਹਾ ਜੇ ਆਪਾਂ ਕਲਰਫੁੱਲ ਬਣਾਉਂਦੇ ਹਾਂ ਤਾਂ ਫਿਰ ਥੋੜ੍ਹਾ ਜਿਹਾ ਗੈਪ ਹੋਵੇ ਤਾਂ ਸੋਹਣੇ ਲੱਗਦੇ। ਬਾਕੀ ਆਪੋ ਆਪਣੀ ਪਸੰਦ ਹੈ ਜੀ, ਜਿਵੇਂ ਆਪਾਂ ਨੂੰ ਆਪਦੇ ਆਪ ਨੂੰ ਚੰਗਾ ਲੱਗਦਾ ਆਪਾਂ ਉਵੇਂ ਬਣਾ ਸਕਦੇ ਹਾਂ। ਡਿਜ਼ਾਇਨ ਬਹੁਤ ਸੋਹਣਾ ਹੈ ਜੀ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।